ਸਰ, ਮੈਂ ਤਾਂ ਜਦੋਂ ਸਵੇਰ 8:30 ਵਜੇ ਮੈਨੂੰ ਕਾਲ ਆਉਂਦੀ ਹੈ, ਮੈਂ ਤਾਂ ਇਹੀ ਸੋਚਦਾ ਸੀ ਕਿ ਇਹ ਵੀ ਖਬਰ ਪਹਿਲੇ ਦੀ ਤਰ੍ਹਾਂ ਫੇਕ ਹੀ ਹੋਵੇ ਜੀ। ਪਰ ਮਨ ਨੂੰ ਜਦੋਂ ਯਕੀਨ ਹੋ ਗਿਆ ਕਿ ਵਾਕਈ ਹੀ Dharmendra ਜੀ ਇਸ ਦੁਨੀਆ ਤੇ ਨਹੀਂ ਰਹੇ, ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਜੀ। ਜਿਨ੍ਹਾਂ ਨੂੰ ਮੈਂ ਇੱਕ ਇਨਸਾਨ ਦੇ ਨਹੀਂ, ਇੱਕ ਪਰਮਾਤਮਾ ਦੇ ਰੂਪ 'ਚ ਪੂਜਦਾ ਸੀ, ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਮੇਰਾ ਬਹੁਤ ਜ਼ਿਆਦਾ ਮਨ ਉਦਾਸ ਹੋਇਆ ਜੀ। ਮੈਨੂੰ ਕੁਛ ਵੀ ਨਹੀਂ ਚੰਗਾ ਲੱਗਾ ਜੀ। ਮੇਰਾ ਮਨ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਜੀ। ਮੈਨੂੰ ਐਂ ਲੱਗਦਾ ਕਿ ਬਸ ਪਰਮਾਤਮਾ, ਜਿਵੇਂ ਪਹਿਲੋਂ ਦੀ ਇੱਕ ਖਬਰ ਇੱਦੋਂ 20-22 ਦਿਨ ਪਹਿਲੋਂ ਖਬਰ ਫੇਕ ਚੱਲੀ ਸੀ, ਇਹ ਅੱਜ ਵੀ ਇਹ ਖਬਰ ਫੇਕ ਹੀ ਹੋਵੇ। ਮਨ ਨੂੰ ਬਹੁਤ ਐਂ ਸੋਚਿਆ ਕਿ ਪਰਮਾਤਮਾ, ਇਹ ਇੱਕ ਮੈਨੂੰ ਸੁਪਨਾ ਆਇਆ ਹੋਵੇ, ਪਰ ਨਹੀਂ, ਅੱਜ ਦੀ ਖਬਰ ਬਿਲਕੁਲ ਸੱਚ ਹੈ ਜੀ। ਮੈਨੂੰ ਬਹੁਤ ਦੁੱਖ ਹੈ ਕਿ ਬਾਲੀਵੁੱਡ ਦੇ ਹੀ-ਮੈਨ Dharmendra ਅੱਜ ਇਸ ਦੁਨੀਆ ਤੇ ਨਹੀਂ ਰਹੇ ਜੀ।